ਬੀਤੇ ਦਿਨ ਲੁਧਿਆਣਾ ਦੇ Bhai Manna Singh Nagar ਦੇ ਵਿੱਚ ਇੱਕ ਵਪਾਰੀ ਤੇ GST ਦੀ ਟੀਮ ਦੇ ਵੱਲੋਂ ਰੇਡ ਕੀਤੀ ਗਈ ਸੀ, ਜਿਸ ਤੋਂ ਬਾਅਦ ਉਸ ਇਲਾਕੇ ਦੇ ਵਿੱਚ ਮਾਹੌਲ ਬੜਾ ਗਹਿਮੋ ਗਹਿਮੀ ਵਾਲਾ ਹੋ ਗਿਆ ਸੀ। ਚਰਚਾ ਇਹ ਵੀ ਚੱਲ ਰਹੀ ਹੈ ਕਿ ਉੱਥੇ ਹਾਲਾਤ ਐਸੇ ਬਣ ਗਏ ਸੀ ਕਿ GST ਵਿਭਾਗ ਦੀਆਂ ਟੀਮਾਂ ਦੇ ਨਾਲ ਵਪਾਰੀ ਹੱਥੋਂ ਪਾਈ ਵੀ ਹੋ ਗਏ ਸੀ ਅਤੇ ਉਹਨਾਂ ਨੂੰ ਉੱਥੋਂ ਦੌੜਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਇਹ ਹੁਣ ਚਰਚਾ ਚੱਲ ਰਹੀ ਹੈ ਕਿ ਵਪਾਰੀ ਬੈਕਫੁੱਟ ਤੇ ਆ ਗਏ ਨੇ। ਪਰ ਇਸ ਸਭ ਦੇ ਵਿਚਕਾਰ ਵਪਾਰੀਆਂ ਨੂੰ ਜਗਮੋਹਨ ਸ਼ਰਮੇ ਦੀ ਯਾਦ ਆ ਰਹੀ ਹੈ। ਦਰਅਸਲ ਉੱਨੀ ਸੌ ਪਚਾਨਵੇਂ ਦੇ ਵਿੱਚ ਇਨਕਮ ਟੈਕਸ ਦੇ ਵੱਲੋਂ ਗੁੱਜਰਮਲ ਦੇ ਵਿੱਚ ਇੱਕ ਰੇਡ ਕੀਤੀ ਗਈ ਸੀ, ਜਿੱਥੇ ਵਪਾਰੀਆਂ ਨੇ ਬਹੁਤ ਵਿਰੋਧ ਕੀਤਾ ਸੀ, ਜਿਸ ਦੇ ਵਿੱਚ ਸਭ ਤੋਂ ਮੋਹਰੀ ਜਗਮੋਹਨ ਸ਼ਰਮਾ ਹੋਏ ਸੀ ਅਤੇ ਜਗਮੋਹਨ ਸ਼ਰਮਾ ਨੇ ਅਤੇ ਬਾਕੀ ਐਸੋਸੀਏਸ਼ਨ ਦੇ ਨਾਲ ਰਲ ਕੇ ਉਸ ਕੰਪਲੈਕਸ ਦੇ ਬਾਹਰ ਧਰਨਾ ਲਗਾ ਦਿੱਤਾ ਸੀ ਅਤੇ ਰਾਤ ਨੂੰ ਗਿਆਰਾਂ ਵਜੇ ਤੱਕ ਉੱਥੇ ਬਹਿਸਬਾਜ਼ੀ ਹੁੰਦੀ ਰਹੀ ਸੀ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਕਈ ਐਸੋਸੀਏਸ਼ਨਸ ਨੇ ਹਾਕੀ ਬ੍ਰਿਗੇਡ ਬਣਾਈ ਸੀ, ਕਿਉਂਕਿ ਉਸ ਸਮੇਂ ਦੇ ਵਿੱਚ ਉੱਨੀ ਸੌ ਚੁਰਾਨਵੇਂ ਤੋਂ ਪਚਾਨਵੇਂ ਦੇ ਵਿਚਕਾਰ ਇਨਕਮ ਟੈਕਸ ਦੀਆਂ ਟੀਮਾਂ ਨੇ ਵਪਾਰੀਆਂ ਨੂੰ ਬਹੁਤ ਪਰੇਸ਼ਾਨ ਕ- ਕਰਨਾ ਸ਼ੁਰੂ ਕੀਤਾ ਹੋਇਆ ਸੀ। ਹਾਲਾਂਕਿ ਚੁਰਾਨਵੇਂ ਅਤੇ ਪਚਾਨਵੇਂ ਸਾਲ ਦੇ ਵਿੱਚ ਇਨਕਮ ਟੈਕਸ ਵਿਭਾਗ ਨੇ B D S scheme ਕੱਢੀ ਸੀ, ਜਿਸ ਦੇ ਵਿੱਚ ਹਰੇਕ ਵਪਾਰੀ ਤੋਂ ਬਾਰਾਂ ਸੌ ਰੁਪਏ ਲਿੱਤੇ ਜਾਂਦੇ ਸੀ, ਪਰ ਕਈ ਐਸੋਸੀਏਸ਼ਨਸ ਦੇ ਵ- ਵਿ- ਵੱਲੋਂ ਇਹ ਇਲਜ਼ਾਮ ਲਗਾਏ ਜਾਂਦੇ ਸੀ ਕਿ ਉਹਨਾਂ ਦੇ ਕੋਲੋਂ ਜ਼ਿਆਦਾ ਪੈਸੇ ਮੰਗੇ ਜਾ ਰਹੇ ਨੇ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਫਿਰ ਇੱਕ ਹਾਕੀ ਬ੍ਰਿਗੇਡ ਬਣਾਈ ਗਈ ਸੀ। ਤਾਂ Bhai Manna Singh Nagar ਵਾਲੇ ਮਾਮਲੇ ਦੇ ਵਿੱਚ ਵੀ ਹੁਣ ਸਭ ਲੋਕਾਂ ਨੂੰ ਜਗਮੋਹਨ ਸ਼ਰਮਾ ਦੀ ਯਾਦ ਆਉਣ ਲੱਗ ਗਈ ਹੈ ਵੀ ਕਿਸ ਤਰੀਕੇ ਦੇ ਨਾਲ ਉਸ ਨੇ ਵਪਾਰੀਆਂ ਦੇ ਨਾਲ ਖੜ੍ਹ ਕੇ GST ਉਸ ਸਮੇਂ ਇਨਕਮ ਟੈਕਸ ਦੀਆਂ ਟੀਮਾਂ ਨੂੰ ਉੱਥੋਂ ਭਜਾਇਆ ਸੀ। ਚਰਚਾ ਇਹ ਵੀ ਚੱਲ ਰਹੀ ਹੈ ਕਿ ਇੱਕ ਰਾਜਨੇਤਾ ਦੇ ਵੱਲੋਂ GST ਵਿਭਾਗ ਦੇ ਅਫਸਰਾਂ ਨਾਲ ਅਤੇ ਵਪਾਰੀਆਂ ਦੇ ਨਾਲ ਰਲ ਕੇ ਸਮਝੌਤਾ ਕਰਨ ਦੀ ਵੀ ਕੋਸ਼ਿਸ਼ ਕਰਵਾਈ ਜਾ ਰਹੀ ਹੈ। ਜਲਦ ਹੀ ਇਸ ਮਾਮਲੇ ਤੇ ਸਾਰੀ ਐਸੋਸੀਏਸ਼ਨਸ ਇਕੱਠੀਆਂ ਹੋ ਕੇ ਇੱਕ ਮਤ ਕਰਕੇ ਮੀਟਿੰਗ ਕਰਨਗੀਆਂ, ਕਿਉਂਕਿ ਇਸ ਸਮੇਂ ਵਪਾਰੀ ਇਸ ਮੁਸ਼ਕਲ ਦੇ ਵਿੱਚੋਂ ਲੰਘ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ GST ਵਿਭਾਗ ਦੇ ਅਫਸਰ ਜਿਹੜੇ ਨੇ, ਉਹ ਵਪਾਰੀਆਂ ਨੂੰ ਬਹੁਤ ਜ਼ਿਆਦਾ ਤੰਗ ਕਰ ਰਹੇ ਨੇ। ਦੂਜੇ ਸ਼ਹਿਰਾਂ ਦੇ GST ਵਿਭਾਗ ਦੀਆਂ ਟੀਮਾਂ ਵੀ ਸਾਡੇ ਸ਼ਹਿਰ ਆ ਕੇ ਰੇਡ ਕਰਦੀਆਂ ਨੇ ਅਤੇ ਨਕਲੀ ਰੇਟ ਬਣਾ ਕੇ ਸਾਡੇ ਤੋਂ ਕਈ ਪੈਸੇ ਲੈ ਜਾਂਦੀਆਂ ਨੇ। ਤਾਂ ਹੁਣ ਇਹ ਮਾਮਲਾ ਹੋਰ ਕਿੰਨੀ ਕੁ ਤੂਲ ਫੜੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। Bureau report, Jan Hetaishi.